ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਟ ਈਸੇ ਖਾਂ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
ਜੀਰਾ ਰੋਡ,
ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਜੀ, ਦੋ ਤਿੰਨ ਗੱਭਣ ਆ ਜੀ।
ਜੀਰਾ ਰੋਡ।
ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਜੀ ਹਰਪ੍ਰੀਤ ਸਿੰਘ ਆ, ਪਿੰਡ ਕੋਟ ਈਸੇ ਖਾਂ,
ਪਿੰਡ ਜੀ? ਠੀਕ ਆ, ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਵੀ ਇਹੀ ਆ, ਮੋਗਾ ਜ਼ਿਲ੍ਹਾ।
ਠੀਕ ਹੈ, ਜ਼ਿਲ੍ਹਾ ਮੋਗਾ ਪੈ ਜਾਂਦਾ।
ਹਾਂਜੀ।
ਤੇ ਬਾਈ ਸ਼ਹਿਰ 'ਚ ਆਪਣਾ ਕਿੱਥੇ ਘਰ ਰਹਿ ਜਾਂਦਾ ਜੀ?
ਇਹ ਜੀਰਾ ਰੋਡ ਤੇ ਕਪੂਰ ਕੰਡੇ ਦੇ ਕੋਲ।
ਠੀਕ ਹੈ ਜੀ, ਜੀਰਾ ਰੋਡ ਤੇ ਕਪੂਰ ਕੰਡੇ ਕੋਲ ਜੀ।
ਹਾਂਜੀ ਹਾਂਜੀ, ਚਾਰ।
ਚਾਰ ਨਗ ਆ ਵੀਰੇ, ਡੱਬੀ ਵੈੜ ਤੋਂ ਹੀ ਸ਼ੁਰੂ ਕਰਾਂਗੇ ਵੀਰੇ। ਸੂਆ ਕਿੰਨਵਾਂ ਜੀ ਇਹਦਾ?
ਇਹਦਾ ਦੂਜਾ ਸੂਆ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ ਅਜੇ
ਇਹਦੇ ਵੀਹ ਦਿਨ ਪਏ ਆ ਜੇ ਪੂਰੇ।
ਡੇਟ ਮੁਤਾਬਕ ਜੀ?
ਹਾਂਜੀ, ਨੌ ਮਹੀਨੇ ਪੂਰੇ ਹੋਣ ਚ।
ਠੀਕ ਆ, ਕਿੰਨਾ ਦੁੱਧ ਪਿਆ ਜੂ ਕਰਮ ਵਾਲੀ?
ਹਾਂਜੀ। ਦੁੱਧ ਦੀ ਮਾਲਕਾ ਜਿੱਥੋਂ ਆਪਾਂ ਲਈ ਆ ਇਹ ਫਾਰਮ ਚੋਂ ਗਾਂ, ਉਹ ਕਹਿੰਦੇ ਪੰਤਾਲੀ ਕਿਲੋ ਦੁੱਧ ਦਿੱਤਾ ਭਰੂਣ ਨੇ ਪਹਿਲੇ ਸੂਏ।
ਪਹਿਲੇ ਸੂਏ ਜਾਊ ਪਲੱਸ ਹੈ ਯਾਰ।
ਹਾਂਜੀ, ਇਹਦੀ ਪੰਜਾਹ ਤੋਂ ਹੈਗਾ ਜੀ ਮਾਣ। ਅੱਗੇ ਰੁੱਤ ਵੀ ਚੰਗੀ ਆਉਂਦੀ ਪਈ ਹਾਂ।
ਠੀਕ ਆ, ਰਾਤ ਸਹੀ ਗੱਲ ਹੈ ਜੀ।
ਹਾਂ, ਜਿੱਦਣ ਨੂੰ ਇਹਨੇ ਸੂਣਾ ਵਾ ਰੁੱਤ ਵਧੀਆ ਬਣ ਜਾਣੀ।
ਤੇ ਇਹਦਾ ਕੋਈ ਸੀਮਨ ਰਿਕਾਰਡ ਮਿਲਿਆ ਵੀਰੇ?
ਹਾਂਜੀ, ਉਹ ਦੇ ਦਿਆਂਗੇ।
ਉਹ ਜਿਹੜਾ ਲੱਗਿਆ ਜਿਹੜੇ ਦੀ ਆਪ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਏ ਬੀ ਐਸ ਦਾ ਕੋਈ ਸੀਮਾ ਨਾ ਨੰਬਰ ਨਹੀਂ ਮੈਨੂੰ ਪਤਾ, ਪੁੱਛ ਕੇ ਦੱਸ ਦਿਆਂ।
ਠੀਕ ਹੈ ਜੀ, ਉਹ ਮਾਲਕਾਂ ਤੋਂ ਇਨਫੋਰਮੇਸ਼ਨ ਲੈ ਕੇ ਦੇ ਦਾਂਗੇ।
ਹਾਂਜੀ ਹਾਂਜੀ, ਫੋਨ ਤੇ ਦੱਸ ਦਿਆਂਗੇ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ।
ਠੀਕ ਹੈ।
ਹਾਈਟ ਹੋਊਗੀ ਬਈ ਸਵਾ ਪੰਜ ਫੁੱਟ ਦੇ ਆਸ-ਪਾਸ,
ਹਾਂਜੀ, ਆ ਵੇਖ ਲਓ, ਸਾਢੇ ਪੰਜ ਫੁੱਟ ਮੇਰਾ ਕੱਦ ਆ, ਬਰਾਬਰ ਹੀ ਹੁੰਦੀ ਹੈ।
ਬਾਈ ਦਾ ਕੱਦ ਆ ਸਾਢੇ ਪੰਜ ਫੁੱਟ, ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ ਕਿੱਥੋਂ ਤੱਕ ਆਉਂਦੀ ਆ ਜੀ।
ਹਾਂ। ਹਾਂਜੀ।
ਯਾਨੀ ਪੰਜ ਤੋਂ ਪਲੱਸ ਆ, ਸਾਢੇ ਪੰਜ ਫੁੱਟ ਦੇ ਅੰਡਰ ਹੋਊਗੀ ਜੀ। ਅੰਦਾਜ਼ਾ ਤੁਸੀਂ ਆਪ ਲਾ ਲਿਓ।
ਆ ਜਾ,
ਫੁੱਲ ਹੀ ਵੱਡੀ ਵੈੜ ਆ, ਕੋਈ ਆਏ ਵੀਰੇ ਛੋਟੀ ਨਾ ਮੰਨ ਕੇ ਆਇਓ। ਤੇ ਵਜਨ ਵਜੂਦ ਵੀ ਪੂਰਾ ਚੰਗਾ, ਆਪ ਵੀ ਚੰਗੇ ਸੀਮਨ ਦੀ ਆ, ਅੱਗੇ ਉਹ ਲੱਗਿਆ ਵੀ ਇਹਦੇ ਚੰਗਾ ਹੋਇਆ ਜੀ।
ਆ ਜਾ ਪੁੱਤ, ਆ ਜਾ ਆ ਜਾ ਆ ਜਾ। ਹਾਂ,
ਜਿਹਦਾ ਰਿਕਾਰਡ ਬਾਈ ਕਹਿੰਦਾ ਆਪਾਂ ਮਾਲਕਾਂ ਕੋਲੋਂ ਫੁੱਲ ਡਿਟੇਲ ਇਹਦੀ ਲੈ ਕੇ ਦੇ ਦਾਂਗੇ ਜੀ। ਪਹਿਲੇ ਸੂਏ ਦਾ ਰਿਕਾਰਡ ਕਿੰਨਾ ਦੱਸਿਆ ਸੀਗਾ ਬਾਈ?
ਪੰਤਾਲੀ ਲੀਟਰ ਦਾ ਜੀ।
ਪੰਤਾਲੀ ਲੀਟਰ ਜੀ। ਠੀਕ ਆ, ਪਹਿਲੇ ਸੂਏ ਦਾ ਰਿਕਾਰਡ ਬਾਈ ਦੱਸਦਾ ਕਿ ਪੰਤਾਲੀ ਲੀਟਰ ਦਾ ਦਿੱਤਾ ਹੋਊਗਾ ਵੀਰੇ, ਕੋਈ ਸ਼ੱਕ ਵਾਲੀ ਗੱਲ ਨੀ ਗੀ।
ਆ ਜਾ ਪੁੱਤ, ਆ ਜਾ। ਹੂੰ।
ਫੁੱਲ ਹੀ ਵੱਡੀ ਵੱਡਾ ਕੱਦ ਕਾਠ ਆ, ਫੁੱਲ ਹੀ ਵਜਨ ਆ, ਫੁੱਲ ਸੰਭੀ ਪਲੀ ਆ, ਕੋਈ ਐ ਲਿੱਸੀ ਲਾਵੀ ਨੀ, ਟੌਪ ਦਾ ਥਣ। ਡੇਟ ਮੁਤਾਬਕ ਹਜੇ ਦਿਨ ਵੀਹ ਪਏ ਆ ਜੀ, ਦੋ ਚਾਰ ਦਿਨ।
ਕੱਲਾ ਕੱਲਾ ਥਾਂ, ਇਹਦੇ ਹੱਥ ਧਰਾ ਨਹੀਂ ਹੈ ਜੀ।
ਠੀਕ ਹੈ, ਦੋ ਚਾਰ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ। ਬਾਕੀ ਵੀਰੇ ਖੁੱਲੀ ਫਿਰਦੀ ਆਈ ਆ ਤੇ ਸੰਗਲ ਤੇ ਤੁਹਾਨੂੰ ਪਤਾ ਇਹਨੂੰ ਘੱਟ ਹੀ ਤੁਰਨਾ ਆਉਂਦਾ ਹੁੰਦਾ, ਜਿਹੜੀਆਂ ਖੁੱਲੀਆਂ ਫਾਰਮ ਦੀਆਂ ਵਹਿੜਾਂ ਹੁੰਦੀਆਂ।
ਹਾਂਜੀ ਹਾਂਜੀ। ਹਾਂ, ਮੂਹਰੀ ਤੇ ਨਹੀਂ।
ਟੈਗ ਵਗੈਰਾ ਵੀ ਲੱਗੇ ਹੋਏ ਆ। ਜਿੰਨੀ ਜਾਤ ਬਰੀਡ ਆ, ਕਿਸੇ ਵੀਰ ਨੇ ਨਵਾਂ ਫਾਰਮ ਸ਼ੁਰੂ ਕਰਨਾ ਹੋਵੇ ਤਾਂ ਤੋਹਫਾ ਕਹਿ ਸਕਦੇ ਆ, ਕਿਉਂਕਿ ਇੱਕ ਤਾਂ ਆਪ ਚੰਗੇ ਸੀਮਨ ਦੀ ਆ, ਅੱਗੇ ਲੱਗਿਆ ਵੀ ਵੀਰੇ ਚੰਗਾ, ਦੋ ਬਰੀਡਾਂ ਬਣ ਜਾਣੀਆਂ ਜੀ। ਬਾਕੀ ਦੁੱਧ ਹੁੰਦਾ ਸੇਵਾ ਦਾ, ਜਿੰਨੀ ਤੁਸੀਂ ਸਾਂਭ ਲਓਗੇ ਉਨਾ ਦੁੱਧ ਲੈ ਸਕਦਾ ਜੀ।
ਹੂੰ।
ਕਿਸੇ ਪੱਖ ਤੋਂ ਕੱਚ ਨੀਗਾ, ਫੁੱਲ ਚੰਗੀ ਵੈੜ ਆ ਜੀ। ਤੇ ਇਹਦੀ ਡਿਮਾਂਡ ਫਿਰ ਕੱਚੀ ਕੱਚੀ ਦੀ ਜੀ
ਇਹਦੀ ਫੋਨ ਤੇ ਹੀ ਕਰ ਲਾਂਗੇ ਜੀ।
ਫੋਨ ਤੇ ਕਰ ਲਾਂਗਾ, ਕਿਉਂਕਿ ਹਜੇ ਸਮਾਂ ਲੈਂਦੀ ਆ ਹਜੇ ਜੀ, ਪਰ ਵੈੜ ਪੂਰੀ ਚੰਗੀ ਆ ਵੀਰੇ।
ਐਉਂ ਨਾ ਕੱਚੀ ਆ ਜੀ ਅਜੇ। ਹਾਂਜੀ, ਜੇ ਚਾਰ ਦਿਨ ਖੜ ਗਈ ਫੇਰ। ਹਾਂਜੀ, ਅਜੇ ਤਾਂ ਬਥੇਰਾ ਵਾਲ ਢਿੱਲਾਂ ਬਹੁਤ ਪਈਆਂ।
ਲਓ ਜੀ, ਕਰ ਲਓ ਚੈੱਕ। ਠੀਕ ਆ, ਦੋ ਨੰਬਰ ਜਿਹੜਾ ਨਗ ਆ, ਇਹਦਾ ਸੂਆ ਕਿੰਨਾ ਵੀਰੇ?
ਇਹਦਾ ਵੀ ਦੂਜਾ ਸੂਆ ਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਹੋ ਗਿਆ ਤਕਰੀਬਨ ਪੱਚੀ ਛੱਬੀ ਦਿਨ ਦਾ ਸੂਆ ਹੈ।
ਬੱਚਾ ਕੀ ਹੈ ਜੀ?
ਬੱਚਾ ਜੀ।
ਠੀਕ ਆ, ਜੇਰ ਕੰਪਲੀਟ ਆ ਜੀ ਇਹਦੀ?
ਹਾਂਜੀ ਹਾਂਜੀ, ਓਕੇ ਹੈ ਜੀ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਜੀ ਇਹਦਾ ਹੋਊਗਾ ਇਸ ਟਾਈਮ ਆਪਾਂ ਤੁਹਾਨੂੰ ਕੰਡੇ ਵਾਲਾ ਬਾਰਾਂ ਤੇਰਾਂ ਕਿਲੋ ਮਿਣ ਕੇ ਦੇਵਾਂਗੇ। ਇਹ ਦੁੱਧ ਸੀ ਸੋਲਾਂ ਸਤਾਰਾਂ ਕਿਲੋ।
ਠੀਕ ਆ ਜੀ।
ਆ ਗਰਮੀ ਦੇ ਦਿਨ ਕਰਕੇ ਥੋੜਾ ਜਿਹਾ ਫਰਕ ਪਾ ਜਾਂਦੀਆਂ।
ਮੌਸਮ ਜ਼ਿਆਦਾ ਗਰਮ ਹੋ ਗਿਆ ਜੀ।
ਹਾਂਜੀ ਹਾਂਜੀ।
ਠੀਕ ਆ ਵੀਰੇ।
ਇਹਨਾਂ ਥੋੜਾ ਜਿਹਾ ਅੱਜ ਪਤਾ ਨਹੀਂ ਕੀ ਹੋਇਆ, ਪੈਰ ਤੋਂ ਮਾੜਾ ਜਿਹਾ ਪੱਕਾ ਮੰਨਣ ਲੱਗ ਗਈ। ਵਧੀਆ ਲਿਆਏ ਅਗਲੇ ਦੇ ਘਰੋਂ ਤੋਰ ਕੇ।
ਅੱਛਾ ਜੀ, ਇੱਥੇ ਆਪਣੇ ਪੱਕਾ ਕਰਨ ਲੱਗ ਗਈ।
ਹਾਂਜੀ।
ਉਹ
ਹਾਂ, ਇੱਥੇ ਕਰਨ ਲੱਗ ਗਈ, ਥੋੜਾ ਆਪਣੇ ਥਾਂ ਦੀ ਦਿੱਕਤ ਆ ਥੋੜੀ ਜੀ।
ਪਿਛਲੇ ਘਰ 'ਚ ਕੱਚਾ ਹੋਊਗਾ ਨਾ ਜੀ ਥਾਂ।
ਹਾਂਜੀ, ਥਾਂ ਵਧੀਆ ਸੀ ਉੱਥੇ।
ਚਲੋ ਕੋਈ ਨਹੀਂ, ਬੰਦ ਹੋ ਜੀ। ਮਗਰ ਮਗਰਲੇ ਪੈਰ ਚੋਂ ਕਰਦੀ ਹੈ ਜੀ, ਥੋੜਾ ਜਿਹਾ ਥੋੜਾ ਜਿਹਾ ਬੈਕ ਵਾਲੇ ਪੈਰ ਤੋਂ ਕਰਦੀ ਆ।
ਮੈਨੂੰ ਇੱਕ ਦੇ ਮਾੜੀ ਜੀ, ਮੈਂ ਇੱਕ ਪੈਰ ਤੋਂ ਮਾੜਾ ਜਿਹਾ ਮੰਨਦੀ ਹੈ ਜੀ।
ਠੀਕ ਹੈ ਵੀਰੇ। ਬਾਕੀ ਬਾਰਾਂ ਕਿਲੋ ਦੁੱਧ ਆਪਦਾ ਕੋਈ ਵੀ।
ਹਾਂਜੀ, ਕੋਈ ਆਪਾਂ ਦੁੱਧ ਦਾ ਛੱਡਿਆ ਨਹੀਂ, ਕੁਛ ਨਹੀਂ, ਜਿਹੜਾ ਟਾਈਮ ਹੁਣ ਰੀਜਨਲ ਆ।
ਠੀਕ ਹੈ, ਠੀਕ ਹੈ ਵੀਰੇ।
ਸ਼ਾਮ ਵੇਲੇ ਵਧੀਆ ਚੱਡਾ ਭਰਦੀ ਹੈ ਜੀ।
ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਲੈ ਜੇ ਅਗਲਾ।
ਹਾਂਜੀ ਹਾਂਜੀ, ਤਸੱਲੀ ਕਰੋ, ਤਿੰਨ ਟਾਈਮ ਚਾਰ ਟਾਈਮ ਕਰੋ।
ਠੀਕ ਹੈ ਵੀਰੇ।
ਹਾਂਜੀ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ? ਯੈਸ ਤੇ ਨੋ ਵੀਰੇ?
ਇਹ ਜੀ ਆਪਾਂ ਬਿਆਲੀ ਹਜ਼ਾਰ ਦੀ ਦੇ ਦਿਆਂਗੇ।
ਹੋ ਜੂ ਮਾੜਾ ਮੋਟਾ ਜੀ।
ਹਾਂਜੀ, ਕਰ ਦਿਆਂਗੇ।
ਠੀਕ ਆ। ਇਹ ਬਾਈ ਕਹਿੰਦਾ ਬਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ, ਬਾਰਾਂ ਕਿਲੋ ਦੁੱਧ ਤੁਸੀਂ ਆਪਦਾ ਜੋਕ ਕੇ ਲਿਜਾ ਸਕਦੇ ਆ। ਵੱਛੇ ਨੂੰ ਇਹਨੇ ਜਨਮ ਦਿੱਤਾ ਜੀ।
ਹਾਂਜੀ।
ਜਿਹੜੀ ਬਾਈ ਅੱਗੇ ਤਿੰਨ ਨੰਬਰ ਚ।
ਕੋਈ ਸੀਲ ਠੰਡੀ ਆ, ਵਧੀਆ ਹੈ ਨਹੀਂ ਕੋਈ।
ਠੀਕ ਹੈ ਵੀਰੇ।
ਹਾਂਜੀ।
ਤੇ ਜਿਹੜੀ ਵੀਰੇ ਝੋਟੀ ਆ ਆਪਣੀ, ਇਹਦਾ ਸੂਆ ਕਿੰਨਾ ਜੀ?
ਪਹਿਲਾ ਸੂਆ ਜੀ।
ਦੰਦੋ ਜੀ?
ਦੰਦ ਚੌਕੀ ਹੈ ਜੀ।
ਠੀਕ ਆ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਜੀ ਬਸ ਉਹਨੂੰ ਪੰਜ ਚਾਰ ਦਿਨ ਰਹਿੰਦੇ ਆ ਦਿਨ ਪੂਰੇ ਹੋਣ ਚ।
ਥਣਾ ਦੀ ਭਾ ਠੀਕ ਆ, ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਆ।
ਮੈਂ ਕਿਹਾ ਜੀ ਜਮਾ ਓਕੇ ਆ।
ਠੀਕ ਆ ਵੀਰੇ।
ਹਾਂ।
ਚੰਗੀ ਆ ਝੋਟੀ, ਸ਼ਕੀਨ ਵੀਰੇ, ਸਿੰਗ ਸੁੰਗ ਵੀ ਗੋਲ ਆ, ਮੂੰਹ ਤੋਂ ਚਾਰ ਦੰਦ, ਹਜੇ ਬੱਚਾ ਹੀ ਆ।
ਹਾਂਜੀ। ਕੂਨੀ ਬਹੁਤ ਆ ਜੀ।
ਸਹੀ ਗੱਲ ਆ ਜੀ।
ਹਾਂ।
ਸਨੱਖ ਪੁਣਾ ਬਹੁਤ ਆ ਵੀਰੇ ਝੋਟੀ 'ਚ।
ਹਾਂਜੀ
ਬਾਕੀ ਸੰਭੀ ਪਲੀ ਆ, ਕੋਈ ਐ ਨਹੀਂ ਵੀਰੇ ਲਿੱਸੀ ਲਾਵੀਂ ਆ, ਫੁੱਲ ਸੰਭੀ ਪਲੀ ਆ।
ਹਾਂਜੀ।
ਪਹਿਲੇ ਸੂਏ ਕਿੰਨਾ ਕੁ ਬਾਜੂ ਦਾ ਕਰਮ ਵਾਲੀ ਦੁੱਧ ਵੀਰੇ?
ਤੋ ਜੀ ਘੱਟੋ ਘੱਟ ਦਸ ਕਿਲੋ ਦਾ ਚਾਹੀਦਾ ਜੀ।
ਹੱਕ ਆ ਜੀ ਦਸ ਕਿਲੋ ਦੇਣ ਦਾ। ਥਣ ਬਹੁਤ ਸੋਹਣਾ ਟੌਪ ਦਾ, ਹੱਥੀ ਚਵਾਈ ਵਾਲਾ।
ਹਾਂਜੀ। ਹਾਂ।
ਬਾਕੀ ਭਲਾਂ ਪਾਉਂਦੀ ਜਾਂਦੀ ਹੈ ਕਰਮ ਵਾਲੀ, ਭਲਾਂ ਪਾਊਗੀ ਤੇ ਫੇਰ ਹੀ ਹਵਾਨਾ ਖੁੱਲਣਾ ਵੀਰੇ।
ਹਾਂਜੀ ਹਾਂਜੀ। ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ।
ਠੀਕ ਆ। ਠੰਡੀ ਮਿੱਠੀ ਵੀ ਪੂਰੀ ਆ ਬਾਈ, ਜਿਵੇਂ ਕੋਈ ਮਰਜ਼ੀ ਬੈਠਾ ਰਹੇ।
ਹਾਂਜੀ। ਐ ਨਹੀਂ ਕੋਈ ਗਾਈਆਂ ਨੂੰ ਹੱਥ ਫੇਰੀ ਜਾਓ ਆਪਣਾ।
ਸਹੀ ਗੱਲ ਆ, ਭਲਾ ਗਾਈਆਂ ਵਾਂਗੂ ਕਰਮ ਵਾਲੀ ਦੇ ਥੱਲੇ ਬੈਠੇ ਰਹੋ। ਚੰਗੀ ਆ ਝੋਟੀ ਵੀਰੇ। ਦਸ ਗਿਆਰਾਂ ਕਿਲੋ ਜੇ ਝੋਟੀ ਨੇ ਨਾ ਦਿੱਤਾ ਫਿਰ ਤਾਂ ਵੀਰੇ ਪਸ਼ੂ ਸਾਂਭਣ ਦਾ ਫਾਇਦਾ ਵੀ ਕੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇੰਨਾ ਕੁ ਦੇਣ ਦਾ ਹੱਕ ਐ, ਐਵੇਂ ਆਪਾਂ ਕਹਿ ਦਈਏ ਬਈ ਤੇਰਾਂ ਪਿਆ ਜੂ, ਚੌਦਾਂ ਪਿਆ ਦੂ, ਉਹਦਾ ਕੋਈ ਫਾਇਦਾ ਕੋਈ ਨੀ ਗਾ ਜੀ।
ਸਹੀ ਗੱਲ ਹੈ ਜੀ। ਉਹ ਤਾਂ ਜੀ ਐਵੇਂ ਮੂੰਹ 'ਚ ਹੁੰਦਾ।
ਸਹੀ ਗੱਲ ਆ ਜੀ।
ਹਾਂਜੀ ਹਾਂਜੀ
ਦਸ ਕੁ ਕਿਲੋ ਦਾ ਜਾਇਜ਼ ਆ ਬਿਲਕੁਲ, ਜਿਹੜੇ ਹਿਸਾਬ ਨਾਲ। ਚਲੋ ਆਪਾਂ ਇਹ ਨਹੀਂ ਕਹਿੰਦੇ ਬਈ ਬਾਹਲੀ ਵੱਡੀ ਆ, ਨਾਰਮਲ ਜੀ ਆ ਜਿਹੜੇ ਹਿਸਾਬ ਨਾਲ।
ਹਾਂਜੀ ਹਾਂਜੀ। ਅੱਗੇ ਵੀ ਆਪਾਂ ਤੁਹਾਡੇ ਵੀਡੀਓ ਦੇ ਜਾਨਵਰ ਵੇਚਿਆ, ਕੋਈ ਲਾਂਭਾ ਨਹੀਂ ਆਇਆ, ਜੋ ਕਿਹਾ ਉਹੀ ਨਿਕਲਿਆ।
ਠੀਕ ਹੈ, ਨਹੀਂ ਫਾਇਦਾ ਵੀ ਵੀਰੇ ਫੇਰ ਲਾਂਭਾ ਲੈ ਕੇ ਕਰਨਾ ਕੀ, ਆਪਾਂ ਪਹਿਲਾਂ ਦੱਸ ਦਿੰਨੇ, ਕੋਈ ਬਾਹਲੀ ਵੱਡੀ ਵੀ ਨਾ ਮੰਨ ਕੇ ਆਵੇ, ਪਰ ਜਿਹੜੇ ਹਿਸਾਬ ਨਾਲ ਚਾਰ ਦੰਦ, ਉਸ ਹਿਸਾਬ ਨਾਲ ਵਧੀਆ ਹਾਈਟ ਆ ਤੇ ਤਿਆਰੀ ਉਦੋਂ ਵੀ ਸੋਹਣੀ, ਐਚ ਐਫ ਗਾਈਆਂ ਵਾਂਗੂ ਹਵਾਨਾ ਤਿਆਰ ਕਰਦੀ ਆਉਂਦੀ ਹੈ ਜੀ।
ਹਾਂਜੀ। ਹਾਂ। ਹਾਂਜੀ ਹਾਂਜੀ ਹਾਂਜੀ।
ਹਜੇ ਦਿਨ ਲੈ ਜੂ ਪੰਜ ਚਾਰ ਜੀ। ਤੇ ਇਹਦੀ ਠੀਕ ਆ, ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਦੂਜਾ ਨੰਬਰ ਹੈ ਜੀ, ਕੂਨੀ ਬਹੁਤ ਆ, ਐ ਨਹੀਂ ਲੁਤੂ ਲੁਤੂ ਨਹੀਂ ਕਰਦੀ।
ਜਾਇਜ਼ ਜੀ।
ਇਹ ਪਚਾਨਵੇਂ ਹੀ ਦੇ ਦਿਆਂਗੇ ਝੋਟੀ।
ਠੀਕ ਹੋ ਜੂ ਮਾੜਾ ਮੋਟਾ ਜੀ।
ਹਾਂਜੀ, ਕਰ ਲਾਂਗੇ।
ਭਾਅ ਵੀ ਬਾਈ ਨੇ ਛੋਟਾ ਜਿਹਾ ਕੀਤਾ।
ਹਾਂਜੀ, ਕੋਈ ਜ਼ਿਆਦਾ ਐਵੇਂ ਮੰਗ ਕੇ ਨਹੀਂ।
ਖਾਲੀ ਆਪਾਂ ਝੋਟੀ ਲੈਣ ਜਾ ਕੇ ਤਾਂ ਪੰਜਾਹ ਪਚਵੰਜਾ ਹਜ਼ਾਰ ਦੀ ਬਿਲਕੁਲ ਖਾਲੀ ਆਉਂਦੀ ਆ, ਤੇ ਇਹ ਤੁਹਾਨੂੰ ਤਿਆਰ ਮਿਲ ਜਾਣੀ ਹੈ, ਤੇ ਹੋ ਸਕਦਾ ਬੱਚਾ ਚੰਗਾ ਦੇ ਜੇ ਤੇ ਨਾਲ ਨਗ ਫ੍ਰੀ ਹੋ ਜਾਣਾ।
ਹਾਂਜੀ ਹਾਂਜੀ। ਬਸ ਜੀ। ਹਾਂ,
ਪਿੱਠ ਪੂੜੇ ਦੀ ਚੜਾਈ ਚੈੱਕ ਕਰ ਲਓ, ਹੋਊਗੀ ਬਈ ਦੋ ਫੁੱਟ ਵਾਂਗੂ, ਨੈਚੁਰਲ ਹੀ ਹੈ ਜੀ।
ਕੋਈ ਆਪਾਂ ਇਹਦਾ ਸਿੰਗ ਸੁੰਗ ਨਹੀਂ ਬਣਵਾਇਆ, ਜੋ ਕੁਛ ਓਰੀਜਨਲ ਹੈ ਜੀ। ਹਾਂਜੀ।
ਠੀਕ ਹੈ ਵੀਰੇ। ਤੇ ਜਿਹੜਾ ਚਾਰ ਨੰਬਰ ਨਗ ਆ ਗਿਆ, ਇਹਦਾ ਸੂਆ ਕਿੰਨਾ ਜੀ?
ਇਹਦਾ ਦੂਜਾ ਸੂਆ ਜੀ ਇਹਦਾ ਵੀ। ਇਹ ਗਿਰ ਨਸਲ ਦੀ ਹੈ ਵੈੜ।
ਕਿ ਠੀਕ ਹੈ। ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ ਪੂਰੇ ਸੱਤਾਂ ਮਹੀਨਿਆਂ ਦੀ ਹੋ ਗਈ ਹੁਣ, ਅੱਠਵਾਂ ਲੱਗ ਜਾਣਾ ਇਹਨੂੰ।
ਦੁੱਧੋਂ ਡਰਾਈ ਆ ਜੀ, ਥਣਾਂ ਦੀ ਗਾਰੰਟੀ ਆ ਜੀ, ਤੇ ਠੰਡੀ ਮਿੱਠੀ ਪੂਰੀ ਹੈ ਜੀ।
ਹਾਂਜੀ, ਦੁੱਧੋਂ ਛੱਡੀ ਹੋਈ ਹੈ। ਹਾਂਜੀ, ਥਣਾਂ ਦੀ ਗਰੰਟੀ। ਅਗਲਾ ਫਿਰ ਵੀ ਆਪਦੀ ਭਲਾ ਤਸੱਲੀ ਕਰੇ, ਆਪਾਂ ਨੂੰ ਕੋਈ ਨਹੀਂ।
ਠੀਕ ਆ, ਬਾਹਰ ਨੂੰ ਲਿਆਓ ਵੀਰੇ, ਤੋੜ ਕੇ ਦਿਖਾ ਦਿਓ ਜਿਵੇਂ ਕੋਈ ਮਰਜ਼ੀ।
ਹਾਂ, ਉਹ ਵੀ ਸੀਲ ਠੰਡੀ ਆ, ਐ ਨਹੀਂ। ਹਾਂਜੀ, ਲੱਤ ਛੱਡਣ ਵਾਲੀ ਨਹੀਂ।
ਠੀਕ ਆ, ਲੱਤ ਛੱਡ ਵਾਲੀ ਹੈ ਨੀ ਗੀ। ਜਾਣੀ ਸੱਤਵਾਂ ਪੂਰਾ ਹੋ ਕੇ ਅੱਠਵਾਂ ਸ਼ੁਰੂ ਹੋ ਗਿਆ ਜੀ।
ਹਾਂਜੀ, ਅੱਠਵਾਂ ਸ਼ੁਰੂ ਹੋ ਜਾਣਾ ਜੀ, ਤਿੰਨਾਂ ਕੇ ਚਾਰਾਂ ਦਿਨਾਂ ਨੂੰ ਅੱਠਵਾਂ ਲੱਗ ਜਾਣਾ ਇਹਨੂੰ।
ਠੀਕ ਆ, ਠੀਕ ਆ ਵੀਰੇ, ਠੀਕ ਆ ਵੀਰੇ।
ਡੇਟ ਲਿਖੀ ਹੋਈ ਇਹਦੀ।
ਸੱਤ ਪੂਰੇ ਹੋ ਕੇ ਬਾਈ ਕਹਿੰਦਾ ਤਿੰਨਾਂ ਕੁ ਦਿਨਾਂ ਨੂੰ ਅੱਠਵਾਂ ਸ਼ੁਰੂ ਹੋ ਜਾਣਾ ਜੀ।
ਹਾਂਜੀ,
ਉਹ ਤੁਸੀਂ ਆਪਦਾ ਵੀਰੇ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਾ ਕੇ ਲੈ ਜਾਓ।
ਹੂੰ, ਪਿਓਰ ਗੇਰਾ ਜੀ।
ਪਿਓਰ ਗਹਿਰਾ ਦੁੱਧ ਇਹਨਾਂ ਦਾ ਕਰਮ ਵਾਲੀਆਂ ਦਾ ਮੱਝਾਂ ਵਰਗਾ ਹੀ ਹੁੰਦਾ।
ਹਾਂਜੀ
ਬਾਕੀ ਥਣਾਂ ਦੀ ਗਾਰੰਟੀ ਆ, ਸੀਲ ਸਲੱਗ ਦੀ ਗਾਰੰਟੀ ਆ, ਸੋਹਣਾ
ਹਾਂਜੀ ਹਾਂਜੀ। ਇਹ ਆਪਾਂ ਸਾਂਭ ਵੀ ਲੈਣੀ ਸੀ, ਪੁਰਾਣਾ ਥਾਂ ਦੀ ਦਿੱਕਤ ਕਰਕੇ ਦੇਣੀ ਆ।
ਜਗ੍ਹਾ ਦੀ ਕਮੀ ਕਰਕੇ। ਠੀਕ ਆ।
ਹਾਂਜੀ,
ਤੇ ਇਹਦੀ ਡਿਮਾਂਡ ਫਿਰ ਅੱਜ ਦੀ
ਇਹ ਪੱਚੀ ਹਜ਼ਾਰ ਦੀ ਦੇ ਦਿਆਂਗੇ ਅੱਜ।
ਆਫਰ ਹੀ ਹੈ ਜੀ।
ਹਾਂਜੀ।
ਠੀਕ ਆ, ਇਹ ਬਾਈ ਕਹਿੰਦਾ ਪੱਚੀ ਹਜ਼ਾਰ ਦੀ ਦੇ ਦਾਂਗੇ। ਵਹਿੜ ਚੰਗੀ ਆ, ਥੋੜਾ ਬਜਟ ਆ, ਥੋੜੇ ਪੈਸੇ ਲਾਉਣੇ ਆ ਤੁਸੀਂ।
ਹਾਂ, ਭਲਾ ਆਪਦਾ ਅਗਲਾ ਡਾਕਟਰ ਨਾਲ ਚੈੱਕ ਕਰਾ ਕੇ ਲਿਜਾਵੇ ਜੀ।
ਹਾਂ, ਉਹ ਬੇਨਤੀ ਆ ਬਈ, ਕਿਉਂਕਿ ਵੀਰੇ ਸਮਾਂ ਗਰਮੀ ਦਾ, ਕੱਲ ਨੂੰ ਲਾਂਭੇ ਦਾ ਕੋਈ ਫਾਇਦਾ ਨਹੀਂ ਹੁੰਦਾਗਾ।
ਹਾਂਜੀ ਹਾਂਜੀ
ਕੋਈ ਵੀ ਨਗ ਤੁਸੀਂ ਲੈਨੇ ਆ ਆਪਦਾ, ਜੇ ਤਾਂ ਸੂਇਆ ਸਵਾਇਆ ਲਿਆ ਤਾਂ ਚੋਕੇ ਲੈ ਜਾਓ, ਜੇ ਗੱਭਣ ਲਿਆ ਤਾਂ ਆਪਦਾ ਪਾਸ ਜ਼ਰੂਰ ਕਰਕੇ ਲੈ ਜਾਓ, ਕਿਉਂਕਿ ਵੀਰੇ ਬਾਅਦ ਚ ਲਾਂਭੇ ਦਾ ਕੋਈ ਫਾਇਦਾ ਨਹੀਂ।
ਹਾਂਜੀ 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 ਹਾਂਜੀ।
ਬਾਅਦ ਚ ਤਾਂ ਵੀਰੇ ਲੜਾਈ ਪਾਉਣਾ, ਵੱਧ ਪਾ ਲਓ ਘੱਟ ਪਾ ਲਓ।
ਹਾਂ, ਟਾਈਮ ਨਹੀਂ, ਇਹ ਨਹੀਂ ਆਪਾਂ ਜੇ ਸੱਤ ਕਿਹਾ ਵਾ, ਇਹ ਮਹੀਨਾ ਵੱਧ ਲਊ, ਜਿੰਨਾ ਕਿਹਾ ਉਨਾ ਹੀ ਲਊਗੀ ਟਾਈਮ।
ਚਲੋ ਦੋ ਚਾਰ ਦਿਨ ਗਾਂਹ ਪਿਛਾਂਹ ਹੋ ਸਕਦੇ ਆ, ਇਹ ਨਹੀਂ ਬਈ ਜੇ ਸੱਤ ਗਿਆ ਤਾਂ ਪੰਜਾਂ ਦੀ ਨਿਕਲੂਗੀ।
ਹਾਂਜੀ ਹਾਂਜੀ ਹਾਂਜੀ। ਹਾਂ, ਬਸ ਬਸ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।